हां जी ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਭਾਜੀ ਉਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਚਾਰੇ ਮੱਝਾਂ ਜਿਹੜੀਆਂ ਦੋਸਤੋ ਸੁਈਆਂ ਸਵਾਈਆਂ ਹੋਣਗੀਆਂ। ਅਰੇ ਰੇਡ ਦੋਸਤੋ ਇਹਨਾਂ ਮੱਝਾਂ ਦਾ 42000 ਤੋਂ ਲਾ ਕੇ ਤੇ 52000 ਰੁਪਏ ਤੱਕ ਹੋਊਗਾ ਜੀ। ਦੁੱਧ ਦੋਸਤੋ ਇਹਨਾਂ ਮੱਝਾਂ ਥਲੇ ਜਿਹੜਾ ਹੁਣ ਮੌਜੂਦ ਆ 7 ਕਿਲੋ ਤੋਂ ਲੈ ਕੇ ਤੇ 8-9 ਦੇ ਲਾਗੇ ਬੰਨੇ ਹੋਊਗਾ ਜੀ। ਬਾਕੀ ਦੋਸਤੋ ਡਿਟੇਲ ਇਹਨਾਂ ਚਾਰਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖਵਰਖ ਜ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਬੈਲ ਬਟਨ ਨੂੰ ਆਲਟ ਸੈਲੈਕਟ ਕਰਦੇ ਹੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਆਂ ਡਿਟੇਲਸ ਆਈ ਇਹਨਾਂ ਪਸ਼ੂਆਂ ਦੀ ਜਿਹੜੀਆਂ ਵੀਰ ਦੇ ਕੋਲੋਂ ਪੁੱਛ ਲੈਣੇ ਆਂ ਅੱਜ ਬਈ ਸਸਰੀ ਕਾਲ ਜੀ ਸਸਰੀ ਕਾਲ ਜੀ ਮਹਾਰਾਜ ਹੋਰ ਬਾਈ ਠੀਕ ਠਾਕ ਵਧੀਆ ਵਧੀਆ ਖੈਰਾ ਡੇਰੀ ਫਾਰਮ ਵੇਖਣ ਆਲੇ ਸਾਰੇ ਭੈਣ ਲਾਈਕ ਕਰੋ ਸ਼ੇਅਰ ਕਰੋ ਫੋਲੋ ਕਰੋ ਸਬਸਕ੍ਰਾਈਬ ਕਰੋ ਸਪੋਰਟ ਕਰੋ ਠੀਕ ਹੈ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ ਸ਼ੁਰੂ ਕਰਨ ਤੋਂ ਪਹਿਲਾਂ ਅਡਰੈਸ ਆਪਣਾ ਬੋਲ ਦਿਓ ਅਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ ਜਲਾ ਤਰਨਤਨ ਹਾਂਜੀ ਤਸਵੀਰ ਵੀ ਤਰਨਤਨ ਠੀਕ ਹੈ ਜੀ ਨਾਮ ਜੇ ਪ੍ਰਤਾਪ ਸਿੰਘ ਸ਼ਾਂਤੂ ਨੰਬਰ ਜੇ 6284742762847427 ਠੀਕ ਹੈ ਜੀ ਹਾਂਜੀ ਅੱਜ ਆਪਣੇ ਕੋ 4 ਨਾਗੇ ਟੋਟਲ ਹਾਂਜੀ 4 ਨਾਗੇ ਆ ਜੀ ਆਪਣੇ ਕੋਲ ਹਾਂਜੀ ਜਿਨ੍ਹਾਂ ਦੇ ਵਿੱਚ ਇੱਕ ਇਹ ਨੀਲੀ ਰਾਵੀ ਹਾਂਜੀ ਨੀਲੀ ਰਾਵੀ ਜੀ ਤੇ ਬਾਕੀ ਤਿੰਨ ਮੇਰੀ ਰਾਵੀ ਤੇ ਬੂਰੀ ਹਾਂਜੀ ਬੂਰੀ ਨੀਲੀ ਰਾਵੀ ਹੈਨਾ ਡਿਮਾਂਡ ਬੜੇ ਚਿਰ ਦੀ ਪੈਰਪਾਹਾਂ ਦੀ ਡਿਮਾਂਡ ਹੈਗੀ ਆ ਬੂਰੀ ਨੀਲੀ ਰਾਵੀ ਤੇ ਬੂਰੀ ਦੀ ਵੀ ਤੇ ਨੀਲੀ ਰਾਵੀ ਦੀ ਆ ਹਾਂਜੀ ਹਾਂਜੀ ਆਮ ਕਰਕੇ ਆਖ ਦਿੰਦੇ ਆ ਨਾ ਵੀ ਘਰੇ ਤੋਂ ਬੂਰੀ ਵੱਧੀ ਗਏ ਹਾਂਜੀ ਹਾਂਜੀ ਹੈ ਨਹੀਂ ਆ ਠੀਕ ਠੀਕ ਹੈ ਜੀ ਅੱਛਾ ਜੀ ਰੇਟ ਦੀ ਮੈਂ ਗੱਲ ਕਰਤੀ ਆ ਵੀ 42000 ਤੋਂ ਲੈ ਕੇ ਤੇ 52000 ਹੈਨਾ ਹਾਂ ਅੱਜ ਬੂਰੀ ਵੀ ਵੱਧੀ ਹੋਊਗੀ ਤੇ ਨੀਲੀ ਵੀ ਬੂਰੀ ਵੀ ਵੱਧੀ ਹੋਊ ਤੇ ਕਾਰੀਆਂ ਵੱਧੀਆਂਣਗੀਆਂ ਹਾਂਜੀ ਹਾਂਜੀ ਸ਼ੁਰੂ ਕਰ ਲਈ ਵੀ ਵੀਰ ਆਪਾਂ ਬੂਰੀ ਤੋਂ ਪਹਿਲਾਂ ਬੂਰੀ ਭਾਜੀ ਸੁਆ ਉਹਨਾਂ ਦੇ ਕਹਿਣ ਤਾ ਮਾਲਕਾਂ ਦੇ ਐਨ ਮੁਤਾਬਕ ਦੁਜਾ ਜੀ ਹਾਂਜੀ ਭੈਣ ਭਰਾਵਾਂ ਦੀ ਗੱਡੀ ਆ ਦੁਜਾ ਲਾਵੇ ਤੀਜਾ ਲਾਵੇ ਕਾਠਵਾ ਲਾਵੇ ਦਾਮਾਂ ਠੀਕ ਹੈ ਆਪਦੀ ਸਮਝ ਵਰਤੇ ਠੀਕ ਹੈ ਜੀ ਮੁਰਕੀ ਆ ਦਿੰਦੇ ਵਪਾਰੀ ਕੱਟੀ ਬਣਾ ਦਿੰਦੇ ਹਾਂਜੀ ਹਾਂਜੀ ਹੈਗੇ ਨੀਗਾ ਠੀਕ ਹੈ ਜੀ ਆਪਾਂ ਚੀਸ਼ਾ ਜੀ ਸਾਰਿਆਂ ਦੇ ਸਾਹਮਣੇ ਠੀਕ ਹੈ ਜੀ ਸੂਈ ਨੂੰ ਭਾਜੀ ਇਹਨੂੰ ਕੋ ਮਹੀਨਾ ਲਾਲੇ ਡੇਢ ਲਾਲੇ ਹਾਂਜੀ ਆ ਜੇ ਮਗਰ ਕਟਾ ਬੱਚਾ ਵੀ ਦੋਸਤੋ ਮਗਰ ਪੂਰੇ ਰੰਗ ਦਾ ਕਟਾ ਜੀ ਨਾਲ ਜੀ ਚੈੱਕ ਕਰ ਲੋ ਟਾਈਮ ਦੋਸਤੋ ਅੰਦਾਜ਼ਾ ਵੀਰ ਨੇ ਦੱਸਤਾ ਕੋਈ ਡੇਢ ਤੋਂ 2 ਮਿੰਟ ਦਾ ਟਾਈਮ ਹੋਊਗਾ ਜੀ ਹਾਂ ਜੀ 2 ਲਾਲੇ ਭਾਂਡੇ ਤੇ ਦੁੱਧ ਕਿੰਨਾ ਜੀ ਵੀਰ ਜੀ ਹੁੰਡ ਲੱਤਿਆ ਦੁੱਧ ਪਾਜੀਏ ਇਸ ਲਈ 6 ਲੀਟਰ ਦੇ ਪਕਾ ਜਿਹੜਾ ਚਵਾਈ ਗਾ ਹੁਣ ਹਾਂ ਜੀ ਹਾਂ ਜੀ ਠੀਕ ਹੈ ਜੀ ਕੀ ਮੁੱਲ ਕਰਨਾ ਜੀ ਦਾ ਮੁੱਲ ਪਾਜੀਏ ਦਾ ਛੋਟਾ ਜਿਹਾ ਛੋਟਾ ਜਿਹਾ ਮੁੱਲ ਕਰਨਾ ਹਾਂ ਜੀ ਠੀਕ ਹੈ ਪਰਵਿੰਦਰ ਜੀ ਸਾਹ ਹਾਂ ਮੋਲ ਕਰੀਏ ਨਹੀਂ ਮਾਜਾ ਚਲੋ ਗੱਲ ਇਦਾਂ ਜੇ ਲਤਾਂ ਨਿਕੀਆਂ ਸਾਡੇ ਮੇਰੇ ਉਹ ਹੋਰ ਤਾਂ ਨਹੀਂ ਆ ਵੀ ਦੱਜਾ ਮਾਰਾ ਬਜਨ ਮੇਨ ਪੂਰਾ ਲੈ ਹੈਗੀ ਗਣਾਂ ਦੀ ਗੁਥਲੀ ਠੀਕ ਹੈ ਜੀ ਤੇ ਭਾਵੇਂ ਕਿ ਛੋਟਾ ਹੀ ਹੈ 55 ਰੁਪਏ ਮੋਂ ਕਰ ਦਿੰਨੇ ਆ ਚਲੋ ਜੀ 55 ਕਰਦੇ ਕੋਈ ਆਵੀ 55 ਕਰਦੇ ਕੋਈ ਆਉਂਦੀ ਅਜੀ ਬਾਕੀ ਤਾਂ ਜਦੋਂ ਚਲੋ ਮਾਰਕਿੰਗ ਮਾਰਕਿੰਗ ਹੈ ਨਾ ਹਾਂਜੀ ਹਾਂਜੀ ਮੂਸਾ ਉਹਨਾਂ ਦੇ ਨਸਲ ਕਸਲ ਤੋਂ ਲਾਈਏ ਦੇਖੋ ਮੋਲੀ ਨਹੀਂ ਦਾ ਹਾਂਜੀ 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 ਬਰੀਡ ਹੋਈ ਹੈ ਸਾਰੀਆਂ ਚੀਜ਼ਾਂ ਘਰੇ ਥੋੜਾ ਰੱਖੀਆਂ ਜਾਂਦੀਆਂ ਨੇ ਨਾਲੇ ਆਪਾਂ ਦੇ ਵਪਾਰੀ ਬੰਦੇ ਵਪਾਰੀ ਦੇ ਕਈ ਕੌਮ ਦਾ ਹਾਂਜੀ ਹਾਂਜੀ ਇੰਨੀਆਂ ਘਰੇ ਰੱਖਾਂਗੇ ਹਾਂ ਇਹਦੀ ਭਾਜੀ 45000 ਦੇ ਵਿੱਚ ਪਹੁੰਚ ਜਾ। ਅੱਛਾ ਜੀ। ਗੱਡੀ ਆਪ ਦੀ ਲਾਇਆ ਵੇ 42000 ਰੁਪਏ। 42000। ਠੀਕ ਹੈ ਜੀ। ਤੇ ਹੋਰ ਕਰਾਉਣਾ ਹੈ? ਹੋਰ ਕੋਈ ਕਸਰੇ ਕੀ ਦੀ ਵੇਲ ਕੋਈ। ਉਹਦੇ 43000 ਚ ਪਹੁੰਚ ਕਰਾਂਗੇ। ਪੂਰੇ 43000। ਗੱਡੀ ਆਪ ਦੀ ਲਾਇਆ ਵੇ 40000 ਦੀ ਦੇਣੀ ਏ 100 ਰੁਪਏ ਛੋੜ ਕਰਨ ਦੇ। ਠੀਕ ਹੈ ਜੀ। ਹਾਂ ਜੀ। 43000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ ਦੀ। ਤੇ ਜੇ ਕੋਈ ਵੀਰ ਗੱਡੀ ਆਪਣੀ ਲਾਇਆ ਵੇ ਤੇ ਫੇਰ 40000 ਰੁਪਏ ਹੈ ਨਾ ਜੀ। ਠੀਕ ਹੈ ਜੀ। ਦੁੱਧ 6 ਕਿਲੋ ਮੌਕੇ ਦਾ ਤਿਆਰ ਜੀ ਸਵੇਰ ਦ ਹੁਣ ਕੋਈ ਇਹਦੇ ਵਿੱਚ ਨਾ ਕਿੰਤੂ ਪਰੰਤੂ ਕਰੇ ਆਪਾਂ ਭਾ ਬਿਲਕੁਲ ਹੀ ਨਾ ਜਾਇਜ਼ ਕਰਤਾ ਨਹੀਂ ਠੀਕ ਹੈ ਜੀ ਲੋ ਜੀ ਚੈੱਕ ਕਰ ਲੋ ਹੁਣ ਇਹਦੇ ਵਿੱਚ ਛੋੜ ਹੀ ਹੋਣੀ ਜੀ ਸਾਰਾ ਛੋੜ ਹੀ ਹੋਣੀ ਜੀ ਦੋਸਤੋ ਇਹ ਚ ਤੁਹਾਡਾ ਆਇਆ ਗਿਆ ਤਾਂ ਥੋੜਾ ਬੜਾ ਮੌਕੇ ਤੇ ਜਿਹੜਾ ਮਾਨਤਨ ਹੋਊਗਾ ਜਰੂਰ ਹਾਂਜੀ ਲੋ ਜੀ ਚੈੱਕ ਕਰ ਲੋ ਜੀ ਤੁਰਦੀ ਆ ਜੀ ਪਹਿਲਾਂ ਪਾਉਂਦੀ ਆ ਇਹ ਲੋ ਜੀ ਦੋਸਤੋ ਕਰੋ ਜੀ ਜੈ ਇਹ ਦੇਖੋ ਆ ਲੋ ਜੀ ਦੋਸਤੋ ਲੋ ਜੀ ਚੈੱਕ ਕਰ ਲੋ ਬਹੁਤ ਸੋਹਣੀ ਦੋਸਤੋ ਮੈਂ ਮੋਹਰੀ ਮਾਰਕਿੰਗ ਮੋਟੋ ਗਿਆ ਗਈ ਚਲੋ ਜੀ ਲੈ ਜੀ ਆ ਮੇਰਾ ਖਲ ਕਿਤੇ ਵੀ ਅੱਡੇ ਤੇ ਹੋਵੇ ਨਾ ਹਾਂਜੀ ਹਾਂਜੀ ਪਿਆਰ 10000 ਰੁਪਿਆ ਮੰਗਣਾ ਹੈ ਠੀਕ ਹੈ ਜੀ ਆਪਣੇ ਅੱਡੇ ਦੇ ਬਿਲਕੁਲ ਜਾਇਜ਼ ਹੀ ਮਿਲਦਾ ਰਿਹਾ ਜਾਇਜ਼ ਮੋਲ ਦੋਸਤੋ ਜਾਇਜ਼ ਹੀ ਦੇਣਾ ਜੀ 4300 ਕਿਲੋਮੀਟਰ ਤੱਕ ਦੀ ਆਫਰ ਜੇ ਕੋ ਮੋਲ ਕਰਾਵੇ ਭਾਵੇਂ 55 ਕਰਾ ਲੈ 60 ਕਰਾ ਲੈ ਦੇਣ ਲੈਣ ਵਾਲੇ ਆਪਣੇ ਕੰਮ ਲਓ ਜੀ ਚੈੱਕ ਕਰ ਲਓ ਬਹੁਤ ਸੋਹਣੀ ਮੱਝ ਤੇ ਮੁੱਲ ਦੋਸਤੋ ਬਿਲਕੁਲ ਛੋਟਾ ਜੇ ਆਹ ਲੋ ਜੀ ਬੱਚਾ ਵੀ ਦੇ ਲੋ ਚੰਗਾ ਭਰਾ ਬੱਚਾ ਜੀ ਤੰਦਰੁਸਤ ਮਾਈ ਜੀ ਹਸਾਬਦਾਰ ਹੈਟਿਆ ਜੀ ਬਿਲਕੁਲ ਜੈਜ ਆਪਾਂ ਤੁਹਾਨੂੰ ਦਿਖਾਉਂਦੇ ਆਂ ਬਾਕੀ ਨਾ ਸਵੇਰੇ ਮੈਂ ਲੈ ਲੂਟ ਚੋ ਕੇ ਲੈਂਦੀ ਆ ਠੀਕ ਹੈ ਬਣੀ ਬੁਣੀ ਫੇਰ ਵੀ ਚਲੋ ਅਜੇ ਵਧੀਆ ਬਣੀ ਮੈਂ ਨਾ ਜੀ ਅਰਡਰ ਕੁਆਲਿਟੀ ਬਹੁਤ ਹੀ ਜ਼ਿਆਦੀ ਚੰਗੀ ਆ ਠੀਕ ਹੈ ਜੀ ਚੌੜੀ ਚੋਈ ਵਧੀਆ ਨੇ ਮੈਂ ਨਾ ਜੀ ਇੱਕ ਨੰਬਰ ਹੈ ਨਿਆਣਾ ਚੋਲੇ ਸਿਆਣਾ ਚੋਲੇ ਬੱਚਾ ਚੋਲੇ ਠੀਕ ਹੈ ਜੀ ਹਾਂਜੀ ਹਾਂਜੀ ਆਓ ਜੀ ਇਧਰ ਲਓ ਜੀ ਪਹਿਲਾ ਸੁਗਾ ਸੋਈ ਹਾਂਜੀ ਸੂਈ ਨੂੰ ਭਾਜੀ ਕੋਈ ਸਾਢੇ 3 ਮਹੀਨੇ ਹੋਏ ਜੀ ਤਿੰਨ ਹਾਂਜੀ ਹਾਂਜੀ ਤੇ ਬੱਚਾ ਨਹੀਂ ਹੈਗਾ ਮਿਲਦੀ ਭੜੇ ਤੇ ਦੋਵੇਂ ਟਾਈਮ ਭੜੇ ਦੇ ਮਿਲਦੇ ਹਾਂਜੀ ਹਾਂਜੀ ਤੇ ਸੀਲਸ ਲੱਗ ਬਹੁਤ ਜਦੀ ਠੀਕ ਹੈ ਜੀ ਆ ਵੇਖੋ ਲਓ ਜੀ ਚੈੱਕ ਕਰ ਲੋ ਪੂਰੀ ਸੀਲਸ ਲੱਗ ਦੋਸਤੋ ਪਹਿਲਾ ਸੂਆ ਕਿੰਨਾ ਟਾਈਮ ਦੱਸਿਆ ਵੀਰ ਹੋ ਗਿਆ ਸੂਈ ਨੂੰ ਭਾਜੀ ਕੋਈ ਤਿੰਨ ਸਾਢੇ ਤਿੰਨ ਮਹੀਨੇ ਹੋਏ ਬੱਚਾ ਨਹੀਂ ਸਾਢੇ ਕੋ ਤਿੰਨ ਮਹੀਨੇ ਦਾ ਟਾਈਮ ਦੋਸਤੋ ਹੋ ਗਿਆ ਸੂਈ ਬੱਚਾ ਨਹੀਂ ਹੈਗਾ ਮਿਲਦੀ ਭੜੇ ਤੇ ਦੁੱਧ ਕਿੰਨਾ ਚ ਹੁਣ ਮੌਕੇ ਦੁੱਧ ਭਾਜੀ ਹੁਣ ਮੌਕੇ ਤੇ 7 ਲੀਟਰ ਹੋਊਗਾ ਪੱਕਾ ਪੱਕਾ ਜਿਹੜਾ ਚਾਹੀਏ ਹਾਂ ਠੀਕ ਹੈ ਜੀ ਇਹਦਾ ਕੀ ਮੁੱਲ ਕਰਨਾ ਜੀ ਇਹਦਾ ਭਾਜੀ ਧੰਨਵਾਦ ਸੋਹਣੀਆਂ ਚੀਜ਼ਾਂ ਦਾ ਮੁੱਲਤ ਨਹੀਂ ਕੋਈ ਹੁੰਦਾ ਹਾਂਜੀ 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 ਆਹ ਦੇਖੋ ਲਓ ਜੀ ਚੈੱਕ ਕਰੋ ਲਓ ਜੀ ਤੁਸੀਂ ਚੈੱਕ ਕਰੋ ਜਿੱਦਾਂ ਮਰਜ਼ੀ ਮੂੰਹ ਮਾਫਰੀ ਦੇਖੋ ਕੋਈ ਗੱਲ ਨਹੀਂ ਜੀ ਖੋਲ ਕੇ ਹਾਂਜੀ ਲਓ ਜੀ ਕਰੋ ਚੈੱਕ ਕਾਦ ਕਾ ਕੱਟ ਕਾ ਅੱਠਰੀ ਆ ਜੀ ਵੱਡੀ ਹਾਂਜੀ ਛੋਟੀ ਦੋਸਤੋ ਪਹਿਲਾ ਸਵੇਰ ਕਬੂਤਰ ਆ ਗਈ ਛੋਟੀ ਜੀ ਦੇਖ ਲਓ ਮੂੰਹ ਛਿੱਗੀ ਏ ਲਓ ਜੀ ਕਰੋ ਚੈੱਕ ਜੀ ਛੇ ਦੰਦ ਮੂੰਹ ਚ ਆਨੇ ਤੇ ਇਹ ਚੀਜ਼ਾਂ ਇਦਾਂ ਦੀਆਂ ਕੱਢ ਕੇ ਲਈਏ ਹਾਂ ਪਰ ਜ਼ਿਆਦਾਤਰ ਫਤਨਬਾਲਾ ਮਾਲ ਮਿਲਦਾ ਨਹੀਂ ਫੇ ਸਾਰਾ ਕੋਈ ਲੈਣਾ ਪੈਂਦਾ ਜੀ ਆਪਾਂ ਆਹ ਲਓ ਜੀ ਚੈੱਕ ਕਰੋ ਮੇਰੇ ਘਰ ਵਿੱਚ ਛੋਟੀ ਸੱਜਰ ਲੈਣ ਗਈ ਇਹ ਨਾ ਲਓ ਜੀ ਚੈੱਕ ਕਰੋ ਮੇਰਾ ਭਾਜੀ ਸੱਜਰ ਝੋਟੀ ਲੈਣ ਜਾਈਗੇ ਨਾ ਇਹਦੀ ਹਾਂ ਤੇ ਸਵਾ ਲੱਖ ਦੀ ਹੋਣੀ ਪੂਰਾ ਦੋਸਤੋ ਨਿੱਗਰ ਸਰੀਰ ਕਰਵਾ ਲਈਦਾ ਵੇਖੋ ਜੀ ਇੱਠ ਪੁੜੀ ਦੀ ਚੜਾਈ ਚੈੱਕ ਕਰ ਲਓ ਹਰਿਆਣੇ ਦਾ ਫਾਕ ਰਾਂਦੀ ਆ ਜੀ ਝੋਟੀ ਹਾਂਜੀ ਲਓ ਜੀ ਚੈੱਕ ਕਰੋ ਬਾਕੀ ਤਰੋਂ ਭੈਣਾ ਭਰਾਵਾਂ ਦੇ ਗਾੜੀ ਸਾਰਾ ਤੇਰੇ ਕੰਦ ਹੋਰ ਕਰ ਜਾਣਾ ਮੈਂ ਨੇ ਲਓ ਜੀ ਚੈੱਕ ਕਰੋ ਇਹ ਜਹਾਜ਼ ਤੋਂ ਖੋਣਾ ਕਰੀ ਆ ਵੇਖੋ ਜੀ ਚਲੋ ਜਿਹੜੇ ਭੈਣ ਭਰਾਣੇ ਗਾਂ ਬਣਾਉਣੀ ਆ ਲਓ ਜੀ ਦੋਸਤੋ ਚੈੱਕ ਕਰੋ ਜਿਹਨੇ ਗਾਂ ਤਿਆਰ ਕਰਨੀ ਹੋਵੇ ਹਾਂਜੀ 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 ਉਹਨੂੰ ਨਹੀਂ ਮਾਰੀਏ ਹਾਂਜੀ ਫਿਰ ਆਮ ਜੀ ਮੁੱਲ ਦਾ ਮੁੱਲ ਇਹਦਾ ਬਿਲਕੁਲ ਦੇ ਆ ਜੀ ਕੰਨਾ ਕਰ ਲੈ ਬਿਲਕੁਲ ਛੋਟਾ ਭਾਅ ਕਰਨਾ ਆਪਾਂ ਆਪਾਂ ਕੋਈ ਇਹ ਨਹੀਂ ਆ ਵੀ ਆਪਾਂ ਲਓ ਜੀ ਚੈੱਕ ਕਰੋ ਦੋਸਤੋ ਕੂਰੀ ਸੀਲਸ ਦਾ ਜੀ ਮੱਝਾਂ ਰਹੀਆਂ ਗਾਂਵਾਂ ਰਹੀ ਕਰੂ ਚੈੱਕ ਇਹ ਦੇਖੋ ਹਾਂ ਲਓ ਜੀ ਨਾ ਹਾਂ ਤੇ ਤੁਸੀਂ ਐ ਪੁੱਛੋ ਕਿ ਖਲੋਗੀ ਜੀ ਮੈਂ ਘਰੀ ਘਰੇ ਪਾਲੀ ਆ ਜੀ ਹੈ ਜੀ ਜੀ ਠੀਕ ਹੈ ਜੀ ਪਰ ਜੀ ਤੁਹਾਨੂੰ ਪਤਾ ਜਿਹੜੀ ਚੀਜ਼ ਕੁਆਲਿਟੀ ਵਾਲੀ ਨਸਲ ਆਈ ਹੈ ਨਾ ਉਹਦਾ ਭਾਜ ਪਤਾ ਲੱਗਦਾ ਹਾਂਜੀ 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 ਕਰੀਏ ਜੀ ਉਸ ਛੋੜਾ ਦਾ ਮੁੱਲ ਫੇਰ ਭਾਜੀ ਮੁੱਲ ਦੇ ਜੇ ਰਹੀਏ ਤੇ ਇਹ ਚੀਜ਼ ਦਾ ਮੁੱਲ ਹੀ ਕੋਈ ਨਹੀਂ ਮੇਰੇ ਸਾਮਾ ਵੀਰ ਦੇ ਮੋਢਿਆਂ ਤੱਕ ਆਉਂਦੀ ਹੈ ਹਾਂਜੀ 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 ਵੱਡਾ ਤੇ ਕੀ ਆਉਂਦੀ ਬਾਕੀ ਆ ਚੀਜ਼ ਵੇਖੋ ਨਾ ਬਹੁਤ ਵਧੀਆ ਚੀਜ਼ ਕੇ ਕੇ ਚੀ ਹੁੰਦੀ ਆ ਲਾਈ ਦਾ ਸੀਲਸ ਲੱਗ ਪੂਰੀ ਜੱਗ ਚੈੱਕ ਕਰ ਲਈ ਕੋਈ ਨਹੀਂ ਕੋਈ ਗੱਲ ਨਹੀਂ ਹਾਂਜੀ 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 ਕਰ ਦਈਏ ਇਹਦੀ 65000 ਪਾਓ ਕਰੋ ਜੀ ਕਰੋ 65000 ਪਾਓ ਕਰੋ ਕੇ ਸਾਠ ਦੀ ਕਰੀਏ ਨਹੀਂ ਵੀ ਇਹ ਜਾਈ ਨਾ ਹੋਇਆ ਹਾਂਜੀ ਇਹ ਫਿਰ ਜਾਈ ਨਾ ਹੋਇਆ 55000 ਤੇ ਕਰਤਾ 55000 ਹੁਣ ਹੋਰ ਕਰਾਉਣਾ ਮਾਰੋ ਹੁਣ ਵੇਖੋ ਹੋਰ ਹੈਗਾ ਤੇ ਕਰੋ ਪੂਰੇ 53000 ਤੋਂ ਪਹੁੰਚੀ 53000 ਗੱਡੀ ਆਪ ਦੀ ਲੈਵੇ ਪੂਰੇ ਪੰਜਾਬ ਯਾਰ ਯਾਰ ਚਾਹ ਲਾਗੀ ਲੱਗ ਰਹੀ ਹਾਂਜੀ ਲੋ ਜੀ ਚੈੱਕ ਕਰ ਲਓ ਕਿਦੋਂ ਘਟਣੀ ਜਿਉਣੀ ਹੁਣ ਕਿਦੋਂ ਘਟ 100 ਰੁਪਏ ਛੋਟ ਹੋਣੀ ਹੈ ਬਸ ਹੋਰ ਨਹੀਂ ਠੀਕ ਹੈ ਜੀ ਹਾਂਜੀ ਹਾਂਜੀ ਲੋ ਜੀ ਦੋਸਤੋ ਮੁੱਲ ਵੀਰ ਨੇ ਬਿਲਕੁਲ ਚੈਜ ਰੱਖਿਆ 53000 ਰੁਪਏ ਦੇ 100 ਕਿਲੋਮੀਟਰ ਤੱਕ ਦੀ ਪਹੁੰਚ ਖੁੰਗਿਆ 10000 ਰੁਪਏ ਦੇ ਵਿੱਚ ਦੋਸਤੋ តੜੀ ਜੇ ਕੋਈ ਗੱਡੀ ਆਵਰੀ ਵੀਰ ਲੈਵੇ ਤੇ ਲੋ ਜੀ ਹਾਂਜੀ ਇਹਦੇ ਬਰ ਦੱਸ ਦੀ ਵੀ ਥੋੜਾ ਜਿਹਾ ਹਾਂਜੀ ਕਿੰਨਾ ਸਮਾਂ ਸੂਈਏ ਇਹ ਭਾਜੀ ਸੂਆ ਮਾਂ ਦੇ ਕਹਿਣ ਮੁਤਾਬਕ ਦੂਜਾ ਭੈਣ ਭਰਾਵਾਂ ਦੇ ਗਾੜੀ ਜਫਰਾਵਾਦੀ ਚੋਂਦੀ ਮਾਜ ਅੱਛਾ ਜੀ ਸਿੰਘ ਖੁੱਲਾ ਹੁੰਣਾ ਹੈ ਨਾ ਠੀਕ ਹੈ ਜੀ ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਸੂਆ ਭਾਜੀ ਇਹਦਾ ਤਿੰਜਾਂ ਨਾਲੇ ਕੋ ਭੈਣ ਭਰਾ ਹਾਂਜੀ ਸੂਈ ਨੂੰ ਇਹਨੂੰ ਵੀ ਕੋਈ ਤਿੰਨ ਸਾਢੇ ਤਿੰਨ ਮਹੀਨੇ ਹੋਏ ਕੋ ਚਾਰ ਲਾਲੀ ਅੱਛਾ ਇਹ ਦੋਵੇਂ ਟਾਈਮੇ ਵੀ ਭਾੜੇ ਦੇ ਮਿਲਦੀ ਹਾਂ ਦੋਵੇਂ ਟਾਈਮ ਭਾੜੇ ਤੇ ਮਿਲਦੀ ਆ ਠੀਕ ਹੈ ਜੀ ਦੁੱਧ ਦੇ ਥੱਲੇ ਛੱੜ ਦੇ ਦੁੱਧ 7 ਲੀਟਰ ਆਗਾ ਇਧਰ 7 ਲੀਟਰ ਦੁੱਧ ਪੱਕਾ ਤਿਆਰ ਹੋ ਗਾ ਦੁੱਧ 7 ਲੀਟਰ ਆ ਪੱਕਾ ਲਓ ਜੀ ਚੈੱਕ ਕਰ ਲਓ ਤੇ ਸੁਈ ਨੂੰ ਸਾਢੇ ਤਿੰਨ ਚਾਰ ਮਿਲੀ ਤੋਰੋ ਤੇ ਦੁੱਧ ਦੀ ਗੱਲ ਕਰੀਏ ਤਾਂ 6 ਲੀਟਰ ਲਓ ਜੀ ਚੈੱਕ ਬੱਚਾ ਨਹੀਂ ਹੈਗਾ ਮਿਲਦੀ ਭੜੇ ਤੇ ਕਦ ਕਰ ਚੈੱਕ ਕਰ ਲਿਓ ਸੂਆ ਦੂਜਾ ਸੀ ਕਿ ਤੀਜਾ ਭਾਈ ਤੀਜਾ ਲਾਵੇ ਚੌਥਾ ਲਾਵੇ ਕੋ ਦਾਵਾ ਲਾਵੇ ਆਪਦੀ ਸਮਝ ਵਰਤੇ ਠੀਕ ਹੈ ਲਓ ਜੀ ਚੈੱਕ ਕਰ ਲਓ ਇਹ ਜਫਰਾਮਾਦੀ ਚ ਆਉਂਦੀ ਮਾਸੀ ਸਾਨੂੰ ਧੰਨਵਾਦ ਦੋਸਤੋ ਜਿਹੜੀ ਗੁਜਰਾਤ ਦੀ ਬਰੀਡ ਜਫਰਾਮਾਦੀ ਲਓ ਜੀ ਚੈੱਕ ਕਰਿਓ ਚੈੱਕ ਜੀ ਅੱਖਾਂ ਦੋਵੇਂ ਬਿੱਲੀਆਂ ਮਣਕੀਆਂ ਜਿੱਥੇ ਲੱਗੀ ਨਾਸ ਹਾਂਜੀ ਬਗੀ ਨਾਸ ਉਹ ਪੰਜ ਕਲਿਆਣੀ ਲਾਲੇ ਕੋਈ ਨੀਲੀ ਰਗ ਠੀਕ ਹੈ ਜੀ ਹਾਂਜੀ ਹਾਂਜੀ ਲਓ ਜੀ ਤੋਰੋ ਜੀ ਤੇ ਜੇ ਰੇਟ ਦੀ ਗੱਲ ਕਰੀਏ ਰੇਟ ਬਿਲਕੁਲ ਇਹਦਾ ਵੀ ਜੈਜ ਹੋਊਗਾ ਹਾਂਜੀ ਇਹ ਖੈਰਾ ਸਾਹਿਬ ਮੋਲੇ ਦਾ ਕਰਾਉਣ ਨੂੰ ਭਾਵੇਂ ਕੋਈ ਕਰਾਲੇ ਜੀ 50 ਕਰਾਲੇ 55 ਕਰਾਲੇ ਹਾਂਜੀ 60 ਕਰਾਲੇ ਹਾਂਜੀ ਬਿਲਕੁਲ ਜਿਹੜਾ ਜਨਰਲ ਰੇਟ ਆ ਨਾ ਇਹਦਾ ਹਾਂਜੀ ਆਪਾਂ 48000 ਦੇ ਵਿੱਚ ਇਹਦੀ ਪਹੁੰਚ ਕਰਨੀ ਹੈ 48000 ਚ ਪਹੁੰਚ ਗੱਡੀ ਆਉਂਦੀ ਲੈ ਵੇ ਫਿਰ 55 ਲਓ ਜੀ ਹਾਂਜੀ ਹਾਂਜੀ ਆ ਜੀ ਦੋਸਤੋ ਅੱਜ ਟਿਕਟਾਂ ਵਾਲੀ ਲਾਤੀ ਬਿਲਕੁਲ ਆਪਾਂ ਜਨਰਲ ਰੇਟ ਕਰੀਏ ਜਾਂ ਆਪਾਂ ਕੋਈ ਇਹ ਨਹੀਂ ਕੋਈ ਧੱਕਾ ਨਹੀਂ ਕਰਨਾਗੇ ਹਾਂਜੀ ਹਾਂਜੀ ਹਾਂ ਬਿਲਕੁਲ ਦੋਸਤੋ ਨਿਕੇ ਨਿਕੇ ਚਲੋ ਗਲੇ ਆਪਾਂ ਤੇ ਆਪ ਜੀ ਲੋ ਦਵਾਂਗੇ ਚੀਜ਼ ਅਗਲੇ ਨੂੰ ਮਹਾਰਾਜ ਚਲੋ ਵਾਧੇ ਹੀ ਪਾਵੇ ਹਾਂਜੀ ਹਾਂਜੀ ਗਾੜੀ ਚਲੋ ਅਗਲੇ ਦੀ ਕਿਸਮਤ ਤੇ ਆ ਗਾੜੀ ਅਗਲੇ ਦੀ ਕਿਸਮਤ ਹਾਂਜੀ ਠੀਕ ਹੈ ਠੀਕ ਬਾਕੀ ਬਣੀਆਂ ਸੌਰੀਆਂ ਹੀ ਆ ਮਈਆਂ ਸਾਰੀਆਂ ਇਹ ਵੀ ਬਣੀ ਸੌਰੀ ਜਾਂਦਾ ਮਹੀਨੇ ਦੀ ਅੱਛਾ ਜੀ ਇਹ ਪਣੀ ਹੁੰਦੇ ਡੇਲ ਸਕਦੀ ਹੈ ਪਰ ਆਪਾਂ ਨਾ ਆਪਾਂ ਤਾਂ ਜੀ ਆਖਾਂਗੇ ਨੂੰ ਠੀਕ ਹੈ ਜੀ ਨਾ ਆਪਾਂ ਗੱਬਣੀ ਆ ਠੀਕ ਹੈ ਜੀ ਹਾਂਜੀ ਲਓ ਜੀ ਦੋਸਤੋ ਚੈੱਕ ਕਰ ਲਓ ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕੀਤਾ ਮੈਂ ਠੀਕ ਹੈ ਜੀ ਹਾਂਜੀ ਹਾਂਜੀ ਅੱਗੇ ਆਈਏ ਜੀ ਤੇ ਬਾਰੇ ਅਗੇ ਭਾਜੀ ਆਹ ਝੋਟੀ ਆ ਗਈ ਹਾਂਜੀ ਸੁਆ ਦੂਜਾ ਜੀ ਹਾਂਜੀ ਭੈਣ ਭਰਾਵਾਂ ਦੇ ਗਾੜੀ ਆ ਹਾਂਜੀ ਤੀਜਾ ਲਾਵੇ ਚੌਥਾ ਲਾਵੇ ਕੋ ਦਵਾਂ ਲਾਵੇ ਮੀਟਾ ਕਾਟੇ ਹਾਂਜੀ ਇਹਨਾਂ ਨੇ ਕਿਹਾ ਸੀ ਦੁੱਧ ਭਾਜੀ ਸੂਈ ਨੂੰ ਇਹਨੂੰ ਹੋਏ ਜੇ ਕੋਈ ਤਿੰਨ ਮਹੀਨੇ ਇਹਦੇ ਮਗਰਾਂ ਕਟਾ ਇਹਦੇ ਮਗਰ ਦੋਸਤੋ ਕਟਾ ਕਟਾ ਤੁਹਾਨੂੰ ਮੈਂ ਵਿਖਾ ਦਿੰਨਾ ਰਾਂ ਕਟਾ ਇਹਨੂੰ ਲਓ ਜੀ ਮਾਲੀਆ ਚੱਕਰੋ ਚੱਕੀ ਕਟਾ ਇਹ ਕਟਾ ਬੜਾ ਪਾਇਆ ਹੈ ਜੀ ਜਵਾਨ ਪੁਰਾਣੇ ਨਹੀਂ 8 1000 ਦਾ ਕੱਟਾ ਹੀ ਭਾਈ ਚਾਰੂ ਬਹੁਤ ਜ਼ਿਆਦਾ ਠੀਕ ਹੈ ਮੱਝ ਗਾੜ ਛੱਡਦੇ ਰਹੇ ਛੋਟੀ ਦੀ ਲਓ ਜੀ ਆਓ ਜੀ ਇੱਧਰ ਲਓ ਆ ਲਓ ਜੀ ਦੁੱਧ ਭਾਈ ਜਿਵਾਵਾ ਨਾਉਂ ਦਾ 100 ਲੀਟਰ ਹੋਗਾ 9 ਪੱਕਾ ਦੁੱਧ ਜਿਹੜਾ ਲੋਹੇ ਦਾ 8 ਲੀਟਰ ਠੀਕ ਹੈ ਜੀ ਲਓ ਜੀ ਚੈੱਕ ਕਰ ਲੋ 9 10 ਲੀਟਰ ਦੁੱਧ ਜਿਹੜਾ ਵਖਾਵਾ ਕਰਦੀ ਆ 8 ਲੀਟਰ ਲੋਹੇ ਦਾ 8 ਲੀਟਰ ਪੱਕਾ ਦੁੱਧ ਦਊਗਾ ਜਿਹੜਾ ਚਵਾਈ ਕਰਾਣੀ ਹੈ ਖਲਾਰ ਦੇ ਲਓ ਜੀ ਚੈੱਕ ਕਰ ਲੋ ਇਹ ਜੀ ਅੱਖਾਂ ਤੋਂ ਬਿੱਲੀਆਂ ਬਣ ਕੇ ਚੈੱਕ ਕਰ ਲਿਓ ਹਾਂ ਜੀ ਲਓ ਜੀ ਹਾਂਜੀ ਇਹ ਦੇਖੋ ਤੋ ਥੋੜਾ ਜਿਵੇਂ ਉਹ ਲੋਹੀ ਮਾਜਾ ਪਾਖ ਦਿੰਦੇ ਹਾਂ ਹਾਂ ਲੋਹੀ ਚ ਆਉਂਦੀ ਹੈ ਜੀ ਲੋਹੀ ਚ ਲੋਹੀ ਚ ਆਉਂਦੀ ਹੈ ਹਾਂ ਚੈੱਕ ਕਰ ਲਓ ਜੀ ਆਹ ਤੇ ਹੁੰਦੇ ਆ ਜਮੀਨ ਲੋਹੀ ਤੇ ਮੈਂ ਲੋਹੀ ਮੈਂ ਲੋਹੀ ਹਾਂਜੀ ਹਾਂਜੀ ਬਾਕੀ ਚਲੋ ਗਾੜੀ ਅੱਜ ਪੈਣ ਫਰਵਾਹ ਦੀ ਆਪਾਂ ਆਹ ਕਰੋ ਚੈੱਕ ਇਹਦੀ ਆਰਡਰ ਕੁਆਲਿਟੀ ਸੋਹਣੀ ਹੈ ਕਰਮਾਈ ਦੀ ਦੋਵੇਂ ਟਾਈਮ ਬੱਚੇ ਤੇ ਮਿਲਦੀ ਜੀ ਹਾਂਜੀ ਬੱਚੇ ਜੀ ਅੱਛਾ ਅਰੇ ਆ ਮੇਦਾ ਮੁੱਲ ਕੀ ਕਰਨਾ ਇਹਦਾ ਭਾਈ ਦੇ ਤੇ ਦੁੱਧ ਦੇ ਹਿਸਾਬ ਨਾਲ ਆਈਏ ਤੇ 8 8 ਲੀਟਰ ਵਾਲੀਆਂ ਦਾ ਦਾ ਵਾਲੀਆਂ ਮਹੀਂ ਆਉਣ ਦੀਆਂ ਬਹੁਤ ਬਹੁਤ ਜਾਰੀਆਂ ਮਹੀਆਂ ਹਾਂਜੀ ਹਾਂਜੀ ਪਰ ਆਪਾਂ ਤੁਹਾਨੂੰ ਪਤਾ ਭਾਜੇ ਵਾਲਾ ਕੰਮ ਹੁੰਦਾ ਆਪਾਂ ਜਿਆਦੀ ਗੱਲ ਨਹੀਂ ਕਰਨੀ ਹਾਂਜੀ ਆਪਾਂ ਮਾਲ ਵੇਚਣਾ ਜੀ ਸਾ ਹਾਂਜੀ ਚਲੋ ਜਿੱਥੇ ਜਿੱਥੇ ਕਿਹ ਭੈਣ ਭਰਾ ਨੂੰ ਲੋੜਿਆ ਬਾਕੀ ਮੇਨ ਗੱਲ ਹੋਣੀ ਆ ਇਹਨਾਂ ਦਾ ਅੰਜਲ ਹੋਣਾ ਹਾਂਜੀ ਹਾਂਜੀ ਕਿਤੇ ਅੰਜਲ ਹੋਇਆ ਹਾਂਜੀ ਇਹਦੀ ਦੁੱਧ ਹਿਸਾਬ ਨਾਲ ਤਾਂ ਚਾਹੀਦੀ ਆ ਜੀ 75 ਤੇ ਪਹੁੰਚ ਚਾਹੀਦੀ ਆ ਜੀ ਜ਼ਰੂਰ ਚਾਹੀਦੀ ਆ ਹਾਂਜੀ ਜ਼ਰੂਰ ਚਾਹੀਦੀ ਆ ਫਿਰ ਆਪਣਾ ਫਾਰਮ ਤੇ ਫਿਰ ਸਸਤੇ ਪਾਵਾਂਦੇ ਨੇ ਫਿਰ ਗੱਲ ਬੰਦੀ ਆਪਾਂ ਬਿਲਕੁਲ ਜੈਪ ਆਪਣਾ ਤੇ ਮੋੜੇ ਛੋਟੇ ਛੋਟੇ ਦੇ ਫਿਰ ਹੱਦ ਚ ਕਰਦੀਏ ਪਹੁੰਚ ਸਾਠੀ ਕਰ ਲੋ ਕੱਢੋ ਗਿਜਾਸ ਤੜੇ ਇਹ ਭਾਜੀ ਕੋਈ ਇਹ ਨਾ ਕਿ ਵੀ ਇਹਦਾ ਕਟ ਮਾਰਾ ਗੋਨਾ ਦੀ ਗੁਤਲੀ ਸਾਰੀਆਂ ਮਈਆਂ ਨਾਲੋਂ ਜ਼ਿਆਦਾ ਮੈਂ ਥਲੇ ਦੁੱਧ ਦੁੱਧ ਹਾਂਜੀ ਹਾਂਜੀ ਜੇ ਕੋਈ ਸੇਵਾ ਕਰੂ ਦੁੱਧ ਮੈਂ 9-10 ਲੀਟਰ ਹੀ ਹਾਂ ਆਪਾਂ 8 ਤਾਂ ਆਖਣ ਨੇ ਦੂਜੇ ਥਾਂ ਕੇ ਡੰਗਰ ਉਪਰ ਆਪਰਾ ਕਰ ਜੀ ਉਹਪਰਾ ਕਰ ਜੀ ਹਾਂਜੀ ਹਾਂਜੀ ਇਹਦੀ ਭਾਜੀ 55000 ਤੱਕ ਪਹੁੰਚ ਜੀ ਪੂਰੇ 55 ਗੱਡੀ ਆਪਦੀ ਲੈ ਆਏ ਹੋਏ ਜੈਸ ਨੂੰ 52000 52000 ਲਓ ਜੀ ਹੁਣ ਟਿਕਾਣੀ ਆ ਗਿਆ ਵੀ ਕੋਈ 52 ਦੀ ਮੈਂ ਹੋ ਗਈ ਤਾਂ ਭਾਜੀ 8000 ਦਾ ਕਟਾ ਮਾਰਦਾ ਕਟਾ ਹੀ ਮਾਰੇਗਾ ਹਾਂਜੀ ਕਿ ਮੈਂ ਰਹਿ ਜਾਂਦੀ ਆ 42 42 ਹ ਚਾਰੇ ਨਗ ਸੂਏ ਸਵਾਏ ਦਾ ਟੇਲੇ ਪ੍ਰੋਪਰ ਸਾਰੀ ਕੱਲੇ ਕੱਲੇ ਨਗਦੀ ਆਪਾਂ ਵੀਰ ਦੇ ਕੋਲੋਂ ਪੁੱਛ ਲਈ ਐ ਐਡਰੈਸ ਦੋਸਤੋ ਵੀਰ ਦਾ ਮੈਂ ਫੇਰ ਬੋਲ ਦੇਣਾ ਐਂਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਭਾਜੀ ਰਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ ਤੇ ਦੋਸਤੋ ਬਾਕੀ ਬੇਨਤੀ ਇਹੋਈ ਆ ਕਿ ਸੂਏ ਸਵਾਏ ਪਹੁੰਚ ਨੂੰ ਇੱਕ ਟਾਈਮ ਦੋ ਟਾਈਮ ਚੋਕ ਜਿਹੜੀ ਤਸੰਦੀ ਆ ਆਪਣੀ ਜਰੂਰ ਕਰਿਆ ਕਰੋ ਛੋਟੇ ਛੋਟੇ ਮੋਲੇ ਦੋਸਤੋ ਚਾਰਾਂ ਪਸ਼ਵਾਂ ਦੇ 42000 ਤੋਂ ਲੈ ਕੇ ਤੇ ਤਕਰੀਬਨ ਮੇਰੇ ਸਾਹ ਨਾਲ 55000 ਰੁਪਏ ਦਾ ਕਰੇਡ ਸਾਰਾ ਕੀਤਾ ਵੀਰ ਨੇ ਐਡਰੈਸ ਵੀਰ ਜੀ ਆਪਾਂ ਹਾਂਜੀ ਭਾਜੀ ਫੋਨ ਨੰਬਰ ਦੀ ਬਾਤ 884744127 6284744127 ਹਾਂਜੀ ਨਾਮ ਜੀ ਪਤਾਰ ਸਿੰਘ ਛਾ ਹਾਂਜੀ ਫੋਨ ਨੰਬਰ ਦੱਸਤਾ ਆਪਾਂ ਪੈਂਦਾ ਝਾਮਕੇ ਕੋਰ ਦਾ ਜਿਹੜਾ ਤਰਨਤਾਰਨ ਤਸਵੀਰ ਵੀ ਤਰਨਤਾਰਨ ਠੀਕ ਹੈ ਜੀ ਬਾਕੀ ਭਾਜੀ ਹੱਥ ਜੋੜ ਕੇ ਇਹੋ ਹੀ ਬੇਨਤੀ ਹੈ ਵੀ ਕੋਈ ਵੀ ਡੰਗਰ ਭੈਣ ਭਰਾ ਨੂੰ ਪਸੰਦ ਆਉਂਦਾ ਪਰਿਵਾਰ ਦੇ ਵਿੱਚ ਵਿਖਾ ਕੇ ਫਿਰ ਆਪਾਂ ਨੂੰ ਸਾਈ ਵੀ ਨਾ ਪਾਓ ਠੀਕ ਹੈ ਜੀ ਜਿਹੜਾ ਕੋ ਲਾਗੇ ਵਾਲਾ ਭਾਵੇਂ ਸਾਈ ਵੀ ਨਾ ਪਾਵੇ ਆ ਜਿਹੜਾ ਦੂਰ ਵਾਲਾ ਭੈਣ ਭਰਾ ਵਾ ਸਾਈ ਪਾ ਦੇ ਸਾਈ ਦਾ ਜਿਹੜਾ ਟਾਈਮ ਹੈ ਉਹ ਸੀਮਤ ਹੋਊਗਾ ਠੀਕ ਹੈ ਜੀ ਉਹ ਦਾ 12 ਘੰਟੇ ਮਾਨੂੰ 20 ਕਿੰਨੇ ਦੀ ਕਰਾਂਗੇ ਆਪਾਂ ਅੱਜ ਸਾਈ ਗੋਂਦਾ ਭਲਕੇ ਇਹੋਲੇ ਟਿਕਰ ਆਪਣੇ ਕੋਲ ਉੱਪਰ ਦੇ ਅਗਲਾ ਠੀਕ ਹੈ ਜੀ ਤੇ ਅੱਜ ਸਾਈ ਪਾ ਕੇ ਕੋਈ ਹਾਂ ਜੀ ਹਾਂ ਜੀ ਹਾਂ ਨਾ ਕਰੇ ਤਾਂ ਹਾਂ ਖਰਾਬ ਨਾ ਕਰੇ ਤੇ ਬਾਕੀ ਇਹੋ ਬੇਨਤੀ ਆ ਭਾਜੀ ਸੂਰਿਆ ਸੂਰਿਆ ਮਾਲ ਆ ਭੈਣਤਾਵਾਂ ਦੇ ਘਰੋਂ ਜਿਹਾ ਲੈਂਦਾ ਆਪਾਂ ਹਾਂ ਜੀ ਹਾਂ ਜੀ ਤੇ ਘਰੇ ਆਵੇ ਆਪਦੀ ਚੋਕ ਤੇ ਤਸल्ली ਕਰਦੇ ਖੜੇ ਠੀਕ ਹੈ ਧੰਨਵਾਦ ਉਸ ਤੁਹਾਡਾ ਵੀਡੀਓ ਦੇਖਣ ਵਾਸਤੇ ਸੀ